ਤੇ ਹੁਣ ਵੀ ਜੋ ਪਤਾ ਲੱਗਿਆ ਕਿ ਧਾਮੀ ਸਾਹਿਬ ਨੇ ਕਿਹਾ ਕਿ ਮੈਂ ਦੁਬਾਰਾ ਆਪਣਾ ਜੋ ਰੈਜ਼ਿਗਨੇਸ਼ਨ ਦਿੱਤਾ ਸੀਗਾ, ਉੱਦਾਂ ਛੱਡਿਆ ਸੀ, ਕਹਿੰਦੇ ਦੁਬਾਰਾ ਮੈਂ ਸਾਂਭ ਲਵਾਂਗਾ ਹੁਣ।
ਉਹ ਸਤਿਕਾਰ ਨੂੰ ਕਾਇਮ ਰੱਖਣਾ ਉਹਨਾਂ ਦੇ ਹੱਥ ਵਿੱਚ ਆ। ਤੇ ਹੁਣ ਜੇ ਉਹ ਅਸਤੀਫਾ ਦੀ ਜਿਵੇਂ ਗੱਲ ਵੀ ਉਹਨਾਂ ਨੇ ਨਾ ਮਨਜ਼ੂਰ ਕਰਤਾ, ਇਹ ਤਾਂ ਉਹ ਤਲਵਾਰ ਥੋੜੀ ਵੀ ਧਰੀ ਹੈ ਜੀ ਕਿਸੇ ਨੇ ਵੀ ਤੁਸੀਂ ਜ਼ਰੂਰੀ ਜ਼ਰੂਰੀ ਹੈ ਸੇਵਾਵਾਂ ਕਰਨੀਆਂ ਹੀ ਕਰਨੀਆਂ ਨੇ। ਜੇ ਤੁਹਾਨੂੰ ਲੱਗ ਰਿਹਾ ਵੀ ਉਹ ਗਲਤ ਹੋ ਰਿਹਾ ਸਿਸਟਮ, ਪ੍ਰਬੰਧ ਗਲਤ ਢੰਗਾਂ ਤੇ ਢੰਗ ਨਾਲ ਚੱਲ ਰਿਹਾ, ਗਲਤ ਹੱਥਾਂ 'ਚ ਜਾ ਰਿਹਾ, ਮਿਸਯੂਜ਼ ਹੋ ਰਿਹਾ, ਤੇ ਤੁਸੀਂ ਨਾ ਕਰੋ ਸੇਵਾਵਾਂ ਤੇ ਜਾਂ ਫਿਰ ਠੋਸ ਫੈਸਲੇ ਕਰੋ ਉਹ ਕੀ ਕਰੋ ਫੈਸਲਾ।
ਜੀ ਜੀ ਜੀ। ਇਹ ਬੰਦ ਕਮਰੇ ਵਿੱਚ ਪਹਿਲਾਂ sukhbir badal ਨਾਲ ਮੀਟਿੰਗ ਹੁੰਦੀ, ਉਸ ਤੋਂ ਬਾਅਦ ਧਾਮੀ ਜੀ ਕਹਿੰਦੇ ਨੇ ਕਿ ਪੰਥ ਦਾ ਜੋ ਹੁਕਮ ਸੀਗਾ ਉਹ ਮੈਂ ਪ੍ਰਵਾਨ ਕੀਤਾ ਆ, ਕਿ ਜੋ ਵੀ ਸ਼ੰਕਾ ਸੀ ਕਹਿੰਦੇ ਮੇਰੇ ਮਨ ਵਿੱਚ sukhbir badal ਨਾਲ ਮੀਟਿੰਗ ਤੋਂ ਬਾਅਦ ਕਹਿੰਦੇ ਦੂਰ ਹੋ ਗਈ ਆ।
ਨਹੀਂ, sukhbir badal ਪੰਥ ਥੋੜੀ ਆ ਜੀ, ਬਾਦਲ ਐਂਡ ਲਾਣਾ ਪੰਥ ਥੋੜੀ ਆ ਜੀ, ਪੰਥ ਤਾਂ ਬਹੁਤ ਵਿਸ਼ਾਲ ਆ।
ਜੀ।
ਨਹੀਂ, ਬਿਲਕੁਲ ਨਹੀਂ ਜੀ, ਮਾਫ ਕਰਨ ਵਾਲੀ ਜਿਹੜੀ ਗੱਲ ਆ ਉਹ ਕੋਈ ਨਹੀਂ ਹੈਗੀ, ਨਾ ਹੋਣੀ ਆ ਵੀ, ਕਿਉਂਕਿ ਇਹਨਾਂ ਲੋਕਾਂ ਦੇ ਵੱਲੋਂ ਬਾਰ-ਬਾਰ ਜਿਹੜੀਆਂ ਗਲਤੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਉਹ ਇਹ ਨਾ ਤਾਂ ਮਾਫੀ ਦੇ ਲਾਇਕ ਨੇ ਤੇ ਨਾ ਇਹ ਹੋਣੀਆਂ ਨੇ, ਮਾਫ ਹੋਣੀਆਂ ਨਹੀਂ।
ਜੀ ਜੀ
ਇਹ ਇਸ ਤਰੀਕੇ ਨਾਲ ਹੱਥ ਪੈਰ ਨੇ ਇਹਨਾਂ ਵੱਲੋਂ ਮਾਰੇ ਜਾ ਰਹੇ ਨੇ।
ਜੀ
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਜੋ ਦੇਖ ਰਿਹਾ, ਜੋ ਆਪਣੇ ਸਾਹਮਣੇ ਨੇ ਮਹਾਰਾਜ ਦੀ ਕਿਰਪਾ ਨਾਲ ਸਮਾਂ ਬਣ ਰਿਹਾ, ਉਹ ਬੜਾ ਕਲੀਅਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਕਰ ਸਿਆਸੀ ਮੈਦਾਨ ਦੇ ਵਿੱਚ ਰਹਿੰਦੇ ਨੇ, ਕਿਉਂਕਿ ਇਹ ਤਾਂ ਉਹਨਾਂ ਦੀ ਨਿੱਜੀ ਸੋਚ ਆ, ਕਿਉਂਕਿ ਐਮਪੀ ਤਾਂ ਉਹਨਾਂ ਨੂੰ ਬਣਾਇਆ, ਪੰਥ ਨੇ ਬਣਾਇਆ, ਉਹਨਾਂ ਦੇ ਉਹਨਾਂ ਦੀ ਜੋ ਉਹਨਾਂ ਦੀ ਕੁਰਬਾਨੀ ਆ, ਜੋ ਉਹਨਾਂ ਦੀਆਂ ਸੇਵਾਵਾਂ ਨੇ, ਉਹਨੂੰ ਦੇਖਦੇ ਹੋਏ ਆ।
ਜੀ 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 ਜੀ। ਜੀ
ਤੇ ਜੇਕਰ ਉਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਸਰਵਾਈਵ ਕਰਦੇ ਨੇ ਤੇ ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਬਦਲਾਅ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਆਊਗਾ ਪੰਜਾਬ 'ਚ।
ਜੀ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, ਜਿੱਥੇ sgpc ਦੀ ਅੰਤਰਿਮ ਕਮੇਟੀ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਸੀਗਾ ਜੀ, ਉੱਥੇ ਹੀ ਫਾਰਮਰ ਪ੍ਰਧਾਨ akali dal ਦੇ ਜੋ sukhbir Singh badal ਉਹ ਧਾਮੀ ਸਾਹਿਬ ਦੇ ਘਰ ਜਾਂਦੇ ਨੇ ਹੁਸ਼ਿਆਰਪੁਰ ਵਿੱਚ ਅਤੇ ਉਹਨਾਂ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ ਅਤੇ ਉਸ ਤੋਂ ਬਾਅਦ ਧਾਮੀ ਜੀ ਕਹਿੰਦੇ ਨੇ ਕਿ ਮੈਂ ਆਪਣਾ ਜੋ ਅਸਤੀਫਾ ਦਿੱਤਾ ਸੀ ਉਹਨੂੰ ਨਾਮਨਜ਼ੂਰ ਕਰਦਾ ਤੇ ਫਿਰ ਤੋਂ ਦੁਬਾਰਾ ਜੋ ਸੇਵਾਵਾਂ ਆਪਣੀਆਂ ਐਜ਼ ਏ sgpc ਪ੍ਰਧਾਨ ਉਹ ਜਾਰੀ ਕਰਾਂਗਾ। ਉੱਥੇ ਹੀ ਦੂਜੇ ਪਾਸੇ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜੋ sgpc ਦੇ ਨਾਲ ਦੁਬਾਰਾ ਜੋ akali dal ਦੀਆਂ ਵੋਟਾਂ ਬਣਾਉਣੀਆਂ ਸਨ, ਕਿਉਂਕਿ ਜਿੱਥੇ ਪਹਿਲਾਂ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਸਨ ਕਿ ਦੋ ਦਸੰਬਰ ਦੇ ਹੁਕਮਨਾਮੇ ਹੋਏ ਸਨ, ਉਹਨਾਂ ਵੱਲੋਂ ਬਾਦਲ ਧੜੇ ਵੱਲੋਂ ਉਹਦੀ ਵਾਇਲੇਸ਼ਨ ਕੀਤੀ ਜਾਂਦੀ ਹੈ, ਮਰਿਆਦਾ ਭੰਗ ਕੀਤੀ ਜਾਂਦੀ ਹੈ ਤੇ ਜਿਵੇਂ ਹੁਕਮਨਾਮੇ ਹੋਏ ਸਨ ਜਿਸ ਤਰੀਕੇ ਨਾਲ ਭਰਤੀ ਹੋਣੀ ਚਾਹੀਦੀ ਉਸ ਤਰੀਕੇ ਨਾਲ ਨਹੀਂ ਹੋਈ, ਲੇਕਿਨ ਉਸ ਤੇ ਵੀ ਬਾਦਲ ਧੜੇ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ। ਤੇ ਪੂਰੇ ਮੁੱਦੇ ਵਿੱਚ ਕੀ ਕਾਰਨ ਬਣੇ ਹੋਏ ਨੇ ਅਤੇ ਕਿਉਂ ਇਸ ਤਰ੍ਹਾਂ ਵਾ ਚਰਚਾਵਾਂ ਬਾਰ-ਬਾਰ ਚੱਲਦੀਆਂ ਰਹੀਆਂ ਨੇ, ਤੇ ਇਸ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬਹੁਤ ਹੀ ਉੱਘੇ ਸਿੱਖ ਪ੍ਰਚਾਰਕ ਪਰਮਜੀਤ ਸਿੰਘ ਅਕਾਲੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਕਾਲੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਾਲੀ ਜੀ, ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਦਿਨੀ ਆ ਜੋ ਪੰਥਕ ਹੋ ਰਹੀਆਂ ਨੇ, ਤੇ ਹੁਣ ਵੀ ਜੋ ਪਤਾ ਲੱਗਿਆ ਕਿ ਧਾਮੀ ਸਾਹਿਬ ਨੇ ਕਿਹਾ ਕਿ ਮੈਂ ਦੁਬਾਰਾ ਆਪਣਾ ਜੋ ਰੈਜ਼ਿਗਨੇਸ਼ਨ ਦਿੱਤਾ ਸੀਗਾ, ਉੱਦਾਂ ਛੱਡਿਆ ਸੀ, ਕਹਿੰਦੇ ਦੁਬਾਰਾ ਮੈਂ ਸਾਂਭ ਲਵਾਂਗਾ ਹੁਣ।
ਆਪਣੇ ਸਾਹਮਣੇ ਵੀ ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ ਸੀਗਾ, ਉਦੋਂ ਬੜੇ ਜੋਸ਼ ਦੇ ਵਿੱਚ ਆ ਕੇ ਵੀ ਜਿਹੜਾ ਵੀ ਬਾਦਲ ਐਂਡ ਲਾਣਾ ਵਾ ਉਹ ਗਲਤ ਫੈਸਲੇ ਕਰ ਰਿਹਾ ਹਨਾ ਤੇ ਅਸਤੀਫਾ ਦੇਣ ਦਾ ਕਾਰਨ ਤਾਂ ਇਹੀ ਸੀ ਨਾ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ ਕਿ ਬਾਦਲਾਂ ਦੀ ਜਿਹੜੀ ਸਿਆਸੀ ਜ਼ਮੀਨ ਆ ਉਹਨੂੰ ਦੁਬਾਰਾ ਤਿਆਰ ਕੀਤਾ ਜਾਵੇ, ਜਾਂ ਉਹਨਾਂ ਦੇ ਜਿਹੜੇ ਇਸ ਸਮੇਂ ਪੰਥਕ ਹਾਲਾਤ ਨੇ, ਜੋ ਉਹਨਾਂ ਦੇ ਵੱਲੋਂ ਗਲਤੀਆਂ ਹੋਈਆਂ ਨੇ, ਗੁਨਾਹ ਹੋਏ ਨੇ, ਖਾਮੀਆਂ ਉਹਨਾਂ ਦੇ ਵਿੱਚ ਸੀਗੀਆਂ, akali dal ਨੂੰ ਉਹਨਾਂ ਢਾਹ ਲਾਈ ਆ, ਭਾਵੇਂ ਉਹ ਸਰਸਿਆ ਨੂੰ ਮਾਫੀ ਦੀ ਗੱਲ ਹੋਵੇ ਜਾਂ ਗੁਰੂ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਹੋਵੇ, ਬਾਈਬਲ ਕਲਾਂ ਬਰਗਾੜੀ ਦੀਆਂ ਸ਼ਹਾਦਤਾਂ ਦੀ ਗੱਲ ਹੋਵੇ ਹਨਾ।
ਜੀ।
ਸੋ ਉਹ ਸਾਰੇ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਵੱਲੋਂ ਗਲਤੀਆਂ ਗੁਨਾਹ ਕੀਤੇ ਗਏ ਸੀ, ਉਹਨਾਂ ਨੂੰ ਪਰਦੇ ਪਾਉਣ ਲਈ akali dal ਦੇ ਵੱਲੋਂ ਜਿਹੜਾ ਸੀਗਾ ਉਹ ਧਾਮੀ ਸਾਹਿਬ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤਿਆ ਜਾ ਰਿਹਾ ਸੀ। ਉਹਦੇ ਰੋਸ ਵਜੋਂ ਧਾਮੀ ਸਾਹਿਬ ਨੇ, ਮੈਨੂੰ ਜਿੰਨਾ ਕੁ ਸਾਨੂੰ ਪਤਾ, ਜਿੰਨਾ ਕੁ ਸਾਨੂੰ ਲੱਗਦਾ, ਉਹ ਧਾਮੀ ਸਾਹਿਬ ਨੂੰ ਸਤਿਕਾਰ ਤੇ ਹਸੀਅਤ ਕੋਈ ਸ਼ੱਕ ਨਹੀਂ, ਉਹਨਾਂ ਦਾ ਪੰਥ ਦੇ ਵਿੱਚ ਬਹੁਤ ਸਤਿਕਾਰ ਆ
ਜੀ,
ਪਰ ਉਹ ਸਤਿਕਾਰ ਨੂੰ ਕਾਇਮ ਰੱਖਣਾ ਵੀ ਉਹਨਾਂ ਦੇ ਹੱਥ ਵਿੱਚ ਆ। ਤੇ ਹੁਣ ਜੇ ਉਹ ਅਸਤੀਫਾ ਦੀ ਜਿਵੇਂ ਗੱਲ ਵੀ ਉਹਨਾਂ ਨੇ ਨਾ ਮਨਜ਼ੂਰ ਕਰਤਾ, ਇਹ ਤਾਂ ਉਹ ਤਲਵਾਰ ਥੋੜੀ ਵੀ ਧਰੀ ਹੈ ਜੀ ਕਿਸੇ ਨੇ ਵੀ ਤੁਸੀਂ ਜ਼ਰੂਰੀ ਜ਼ਰੂਰੀ ਹਨਾ ਸੇਵਾਵਾਂ ਕਰਨੀਆਂ ਹੀ ਕਰਨੀਆਂ ਨੇ। ਜੇ ਤੁਹਾਨੂੰ ਲੱਗ ਰਿਹਾ ਵੀ ਉਹ ਗਲਤ ਹੋ ਰਿਹਾ ਸਿਸਟਮ, ਪ੍ਰਬੰਧ ਗਲਤ ਢੰਗਾਂ ਦੇ ਢੰਗ ਨਾਲ ਚੱਲ ਰਿਹਾ, ਗਲਤ ਹੱਥਾਂ 'ਚ ਜਾ ਰਿਹਾ, ਮਿਸਯੂਜ਼ ਹੋ ਰਿਹਾ, ਤੇ ਤੁਸੀਂ ਨਾ ਕਰੋ ਸੇਵਾਵਾਂ ਤੇ ਜਾਂ ਫਿਰ ਠੋਸ ਫੈਸਲੇ ਕਰੋ ਉਹ ਕੀ ਕਰੋ ਫੈਸਲਾ।
ਜੀ, ਜੀ,
ਕਿਉਂਕਿ akali dal ਜਿਹੜਾ ਵਾ, ਬੇਸ਼ੱਕ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ akali dal ਵੱਖਰਾ ਨਹੀਂ ਹੈਗਾ, ਪਰ ਜਿਹੜੇ ਇਸ ਸਮੇਂ ਉੱਥੇ ਕਾਬਜ਼ ਲੋਕ ਨੇ akali dal ਦੇ ਉੱਤੇ, ਬਾਦਲ ਐਂਡ ਉਹ ਜਿੰਨਾ ਵੀ ਲਾਣਾ ਸਾਰਾ ਜਿੰਨੀ ਵੀ ਜੁੰਡਲੀ ਹੈਗੀ ਆ, ਉਹ ਤਾਂ ਸਪਸ਼ਟ ਆ ਨਾ ਕਿ ਉਹਨਾਂ ਦੀਆਂ ਪਾਲਿਸੀਜ਼, ਉਹਨਾਂ ਦੀ ਪੰਥ ਪ੍ਰਤੀ ਸੋਚ, ਉਹਨਾਂ ਦੇ ਸਿਧਾਂਤਾਂ ਨੂੰ ਛਿੱਕੇ ਟੰਗਣਾ, ਉਹ ਸਾਰਾ ਕੁਝ ਜਿਹੜਾ ਉਹ ਕਲੀਅਰ ਆ। ਤੇ ਫਿਰ ਜੇ ਕਲੀਅਰ ਹੈ ਤੇ ਫਿਰ ਧਾਮੀ ਸਾਹਿਬ ਨੂੰ ਠੋਸ ਫੈਸਲੇ ਕਰਨੇ ਚਾਹੀਦੇ ਨਾ। ਇਹ ਨਾ ਹੋਈ ਵੀ ਕਿਸੇ ਪ੍ਰੈਸ਼ਰ ਹੇਠ ਆ ਕੇ ਤੇ ਅਸੀਂ ਆਪਣਾ ਇਸ ਤਰੀਕੇ ਨਾਲ ਆਪਣਾ ਬੈਕ ਫੁੱਟ ਤੇ ਚੱਲ ਜਾਈਏ, ਫਿਰ ਫੈਸਲੇ ਵਾਪਸ ਲੈ ਲਈਏ। ਜੇ ਸਤ ਠੋਕ ਕੇ ਫੈਸਲਾ ਕੀਤਾ ਸੀ, ਪਹਿਲੀ ਗੱਲ ਤੇ ਮੈਨੂੰ ਮੈਂ ਅਸਤੀਫਾ ਦੇਣ ਨੂੰ ਗਲਤ ਕਹਿਣਾ, ਅਸੀਂ ਪਹਿਲਾਂ ਵੀ ਬੇਨਤੀ ਕਰਦੇ ਸੀ ਕਿ ਚੰਦ ਬੰਦਿਆਂ ਦੇ ਪ੍ਰੈਸ਼ਰ ਹੇਠ ਆ ਕੇ ਤੁਸੀਂ ਅਸਤੀਫੇ ਕਿਉਂ ਦਿੰਦੇ ਹੋ?
ਬਿਲਕੁਲ ਜੀ।
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਆ ਉਹ ਸੰਸਥਾ ਵਾ, ਤੇ ਚੰਦ ਬੰਦੇ ਕੌਣ ਹੁੰਦੇ ਨੇ ਆ ਕੇ ਸਾਨੂੰ ਪ੍ਰੈਸ਼ਰਾਈਜ਼ ਕਰਨ ਵਾਲੇ ਵੀ ਗਲਤ ਫੈਸਲੇ ਕਰੋ?
ਲੇਕਿਨ ਅਕਾਲੀ ਜੀ, ਆਪਾਂ ਅੱਜ ਦੇ ਵੀ ਜੋ ਜਦੋਂ ਅਸਤੀਫਾ ਵਾਪਸ ਲੈਂਦੇ ਆ ਬੰਦ ਕਮਰੇ ਵਿੱਚ ਪਹਿਲਾਂ sukhbir badal ਨਾਲ ਮੀਟਿੰਗ ਹੁੰਦੀ, ਉਸ ਤੋਂ ਬਾਅਦ ਧਾਮੀ ਜੀ ਕਹਿੰਦੇ ਨੇ ਕਿ ਪੰਥ ਦਾ ਜੋ ਹੁਕਮ ਸੀਗਾ ਉਹ ਮੈਂ ਪ੍ਰਵਾਨ ਕੀਤਾ ਆ, ਕਿ ਜੋ ਵੀ ਸ਼ੰਕਾ ਸੀਗੀ ਕਹਿੰਦੇ ਮੇਰੇ ਮਨ ਵਿੱਚ sukhbir badal ਨਾਲ ਮੀਟਿੰਗ ਤੋਂ ਬਾਅਦ ਕਹਿੰਦੇ ਦੂਰ ਹੋ ਗਈ ਆ।
ਗਲਤ ਫੈਸਲੇ ਕਰਾਂਗੇ।
ਨਹੀਂ, sukhbir badal ਪੰਥ ਥੋੜੀ ਆ ਜੀ।
ਜੀ।
ਬਾਦਲ ਐਂਗਲ ਲਾਣਾ ਪੰਥ ਥੋੜੀ ਆ ਜੀ। ਪੰਥ ਤਾਂ ਬਹੁਤ ਵਿਸ਼ਾਲ ਆ ਤੇ ਪੰਥ ਜਿਹੜਾ ਵਾ ਉਹ ਉਹ ਤੁਸੀਂ ਦੇਖੋ ਕਿ ਜੇ ਇਹ sukhbir badal ਹੀ ਪੰਥ ਹੁੰਦਾ ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਜਥੇਦਾਰਾਂ ਨੂੰ ਲਾਹਿਆ ਗਿਆ ਤੇ ਉਹਦੇ ਵਿੱਚ ਦਲ ਪੰਥਾਂ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ, ਈਵਨ ਸਮੂਹ ਹਰ ਸਿੱਖ ਵੱਲੋਂ ਹੀ ਕੀਤਾ ਗਿਆ। ਭਾਵੇਂ ਕਿ ਅਸੀਂ ਆਪਣੀ ਗੱਲ ਕਰੀਏ ਤੇ ਅਸੀਂ ਐਜ ਏ ਪੰਥ ਦਾ ਹਿੱਸਾ ਹੁੰਦੇ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਥਾਪੇ ਹੋਏ ਜਥੇਦਾਰਾਂ ਨੂੰ ਜਥੇਦਾਰ ਨਹੀਂ ਮੰਨਦੇ।
ਜੀ।
ਇਹ ਅਸੀਂ ਬੜਾ ਕਲੀਅਰ ਆ। ਜਦੋਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਸਾਹਿਬ ਨੂੰ ਜਥੇਦਾਰ ਸਾਹਿਬ ਲਾਇਆ ਗਿਆ ਹੋਇਆ ਸਰਬੱਤ ਖਾਲਸਾ ਦੇ ਵਿੱਚ, ਬੇਸ਼ੱਕ ਉਹਦੇ ਵਿੱਚ ਸਾਡੇ ਕੋਲ ਸਿੰਘ ਬੈਕਫੁੱਟ ਤੇ ਬੈਕ ਸਟੈਪ ਲੈ ਗਏ, ਪਰ ਹਜੇ ਵੀ ਭਾਈ ਜਗਤਾਰ ਸਿੰਘ ਜੀ ਵਫਾਦਾਰ ਸੀ, ਜਗਤਾਰ ਸਿੰਘ ਹਵਾਰਾ ਵਜੋਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਸੇਵਾਵਾਂ ਨਹੀਂ ਛੱਡੀਆਂ ਗਈਆਂ।
ਜੀ।
ਪਰ ਇੱਕ ਮਿੰਟ ਵਾਸਤੇ ਜੇ ਆਪਾਂ ਇਹਨੂੰ ਏਦਾਂ ਲੈ ਕੇ ਚੱਲਦੇ ਵੀ ਵੀ ਇਹਨਾਂ ਦੇ ਵੱਲੋਂ ਜਿਹੜੇ ਸਥਾਪਿਤ ਸੇਵਾਦਾਰ ਸੀਗੇ ਉਹਨਾਂ ਨੂੰ ਇਹਨਾਂ ਨੇ ਕਿਵੇਂ ਬੈਕਫੁੱਟ ਤੇ ਕਰਤਾ ਤੇ ਉਹਨਾਂ ਦੇ ਉੱਤੇ ਫੈਸਲੇ ਥੋਪ ਜਿਹੜੇ ਥੋਪੇ ਤੇ ਉਹ ਫੈਸਲਿਆਂ ਨੂੰ ਪੰਥ ਨੇ ਤਾਂ ਨਾਮਨਜ਼ੂਰ ਕੀਤਾ ਨਾ ਜੀ। ਉਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿਵੇਂ ਵੱਡਾ ਰੋਸ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ ਹੋਇਆ, ਹਜੇ ਵੀ ਹੋ ਰਿਹਾ। ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜੇ ਲਾਇਆ ਗਿਆ ਵਾ ਚੋਰ ਮੋਰੀਓਂ ਲਾ ਕੇ ਤੇ ਉਹਨਾਂ ਨੂੰ ਜੇ ਕੀਤਾ ਤੇ ਉਹ ਮਨਜ਼ੂਰ ਨਹੀਂ ਨਾ ਕੀਤਾ ਕਿਸੇ ਨੇ ਵੀ, ਨਾਮਨਜ਼ੂਰ ਹੀ ਹੈ ਨਾ। ਪਹਿਲੀ ਵਾਰੀ ਹੋ ਰਿਹਾ ਵਾ, ਸਾਡੀ ਤਰਾਸਦੀ ਆ ਕਿ ਤਖਤ ਸਾਹਿਬ ਦਾ ਜਥੇਦਾਰ ਲਾਇਆ ਹੋਵੇ ਤੇ ਘਰ ਘਰ ਜਾ ਕੇ ਉਹਨੂੰ ਪੱਗ ਲੈਣੀ ਪਵੇ, ਹਨਾ, ਦਸਤਾਰ ਲੈਣੀ ਪਵੇ।
ਜੀ,
ਦਸਤਾਰਾਂ ਤਾਂ ਪੰਥ ਜਦੋਂ ਜਥੇਦਾਰ ਥਾਪਦੀ ਹੁੰਦੀ ਤੇ ਉੱਥੇ ਹਰਾ ਭਰਾ ਹਾਰ ਲਿਆਂਦੀ ਹੁੰਦੀ ਦਸਤਾਰਾਂ ਦਾ, ਤੇ ਇੱਥੇ ਕੁਛ ਉਲਟਾ ਹੋ ਗਿਆ।
ਜੀ,
ਸੋ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਉਹ ਬੜੀਆਂ ਸਪਸ਼ਟ ਨੇ ਵੀ ਇਸ ਵੇਲੇ ਬਾਦਲ ਆਪਣਾ ਜਿਹੜਾ ਉਹ ਉਹਨਾਂ ਦਾ ਸਿਆਸੀ ਪ੍ਰਭਾਵ ਘਟਿਆ ਵਾ ਜਾਂ ਉਹਨਾਂ ਦੀ ਸਿਆਸੀ ਜਿਹੜੀ ਉਹ ਉਹਨਾਂ ਦੀ ਕੁਰਸੀ ਖੁੱਸ ਗਈ ਆ, ਖੁੱਸ ਰਹੀ ਆ, ਉਹ ਖਤਮ ਹੋ ਰਹੇ ਨੇ ਸਿਆਸੀ ਤੌਰ ਦੇ ਉੱਤੇ। ਆਪਣੀ ਉਸ ਸ਼ਾਖ ਨੂੰ ਬਚਾਉਣ ਦੇ ਲਈ ਉਹ ਬਹੁਤ ਹੱਥ ਕੰਡੇ ਵਰਤ ਰਹੇ ਨੇ। ਬੇਸ਼ੱਕ ਉਹਨਾਂ ਨੇ ਕਾਮਯਾਬ ਨਹੀਂ ਹੋਣਾ ਉਹਨਾਂ ਦੇ ਵਿੱਚ, ਕਿਉਂਕਿ ਹੁਣ ਖੇਡ ਜਾਰੀ ਉਹ ਸਾਰੀ ਸੰਗਤ ਦੇ ਸਾਹਮਣੇ, ਪੰਥ ਸਾਹਮਣੇ, ਦੁਨੀਆ ਸਾਹਮਣੇ ਕਲੀਅਰ ਆ ਕਿ ਇਹਨਾਂ ਲੋਕਾਂ ਨੇ ਕਿਵੇਂ ਸ਼੍ਰੀ akal takth sahib ਨੂੰ ਵੀ ਯੂਜ਼ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਯੂਜ਼ ਕੀਤਾ ਤੇ akali dal ਦੇ ਵੀ ਜਿਹੜਾ ਵਾ ਉਹਨੂੰ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਢਾਹ ਜਿਹੜੀ ਉਹ ਲਾਈ ਹੈ।
ਲੇਕਿਨ ਤੁਹਾਨੂੰ ਕਿਉਂ ਲੱਗ ਰਿਹਾ, ਕੀ ਲੱਗ ਰਿਹਾ ਹੁਣ ਕਿ ਜੋ ਧਾਮੀ ਸਾਹਿਬ ਨੇ ਵਾਪਸ ਆਪਣਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ, ਹੁਣ ਕੀ ਉਹਨਾਂ ਨੂੰ ਕਾਰਨ ਦੇਖ ਰਹੇ ਹੋ? ਕਿਉਂਕਿ ਪਹਿਲਾਂ ਵੀ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ ਸੀ ਇਹੀ ਕਿਹਾ ਕਿ ਮੇਰੇ ਆਪ ਦੇ ਪਰਸਨਲ ਰੀਜ਼ਨਸ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਲੇਕਿਨ ਸਾਰੇ ਪੰਥ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਜਾ ਰਿਹਾ, ਇਸ ਕਰਕੇ ਉਹਨਾਂ ਨੇ ਰਿਜ਼ਾਈਨ ਦਿੱਤਾ ਸੀਗਾ।
ਇਹ ਤਾਂ ਹੁਣ ਧਾਮੀ ਸਾਹਿਬ ਹੀ ਦੱਸਣ ਜੀ ਵੀ ਇਹੋ ਜਿਹੀ ਕੀ ਗੱਲ ਹੋ ਗਈ ਤੇ ਸਾਨੂੰ ਰਾਤ ਵੀ ਜਿਹੜਾ ਉਹਨਾਂ ਨੇ ਫੈਸਲੇ ਬਦਲੇ ਨੇ, ਪਹਿਲਾਂ ਫੈਸਲੇ ਕਰੜੇ ਹੱਥੀਂ ਲਏ ਨੇ ਤੇ ਫਿਰ ਫੈਸਲੇ ਲੈ ਕੇ ਤੇ ਫਿਰ ਸਟੈਪ ਬੈਕ ਲੈ ਰਹੇ ਨੇ। ਇਹ ਤਾਂ ਮੈਨੂੰ ਲੱਗਦਾ ਧਾਮੀ ਸਾਹਿਬ ਕਲੀਅਰ ਕਰਨ ਦਾ ਜ਼ਿਆਦਾ ਵਧੀਆ, ਪਰ ਜੋ ਸਾਨੂੰ ਦਿਖਦਾ, ਜੋ ਸਾਨੂੰ ਹਾਲਾਤ ਦਿਖਦੇ ਨੇ ਪੰਥ ਦੇ, ਉਹ ਤਾਂ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਕਲੀਅਰ ਕੀਤੇ ਹੀ ਨੇ। ਇਹ ਤਾਂ ਬਾਦਲਾਂ ਦੇ ਵੱਲੋਂ ਆਪਣੀ ਸਿਆਸੀ ਸ਼ਾਖ ਨੂੰ ਸੁੱਚਾ ਸਿੰਘ ਲੰਗਾਹ ਵਰਗੇ ਬੰਦਿਆਂ ਨੂੰ ਅੱਗੇ ਲਿਆ ਕੇ ਤੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਜਿਵੇਂ ਆਪਣੇ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਵੇਖੋ ਅਸਲ 'ਚ ਨਾ ਗੱਲ ਇਹ ਹੈ ਵੀ ਗੁਰੂ ਸਾਹਿਬ ਬਹੁਤ ਬੇਅੰਤ ਨੇ, ਹਾਜ਼ਰ ਨਾਜ਼ਰ ਮਹਾਰਾਜ, ਉਹ ਇਹਨਾਂ ਕੋਲੋਂ ਗਲਤੀਆਂ ਗੁਨਾਹ ਬਾਰ-ਬਾਰ ਕਰਾਈ ਜਾਂਦੇ ਨੇ ਤੇ ਉਹ ਗਲਤੀਆਂ ਗੁਨਾਹ ਦਾ ਇਹ ਤੁਸੀਂ ਦੇਖ ਹੀ ਲਿਆ ਵੀ ਜਿਵੇਂ ਹੁਣ ਲੰਗਾਹ ਵਰਗੇ ਬੰਦਿਆਂ ਨੂੰ ਜਿਨ੍ਹਾਂ ਦੇ ਜੀਵਨ ਏਡੇ ਮਾੜੇ ਨੇ, ਉਹਨਾਂ ਨੂੰ ਲਿਆ ਰਹੇ ਨੇ ਅੱਗੇ ਡਿਫੈਂਡ ਕਰਨ ਦੇ ਵਾਸਤੇ, ਹਨਾ।
ਜੀ।
ਤੇ ਉਹ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਸਾਰਾ ਕੁਝ ਕਲੀਅਰ ਕਰ ਰਹੀਆਂ ਨੇ, ਇਹਨਾਂ ਦੀ ਸੋਚ, ਇਹਨਾਂ ਦੀ ਬਿਰਤੀ, ਜੋ ਕੁਝ ਵੀ ਹੈ ਸਾਰਾ ਕੁਝ।
ਜੀ, ਕਿਉਂਕਿ ਆਪਾਂ ਦੇਖਦੇ ਹਾਂ ਜਿਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕਰਨਾ ਤੇ ਉਸ ਤੋਂ ਬਾਅਦ ਹੁਣ sgpc ਪ੍ਰਧਾਨ ਧਾਮੀ ਉਹਨਾਂ ਨੂੰ ਵਾਪਸ ਲੈ ਆਉਣਾ, ਤੇ ਪੰਜ ਮੈਂਬਰੀ ਕਮੇਟੀ ਵੀ ਜੋ ਸੱਤ ਮੈਂਬਰੀ ਸੀ ਉਹਦੇ 'ਚ ਦੋ ਮੈਂਬਰ ਤਾਂ ਚਲੋ ਚਲੇ ਗਏ, ਧਾਮੀ ਸਾਹਿਬ ਵੀ ਇੱਕ ਸਨ, ਤੇ ਪੰਜ ਮੈਂਬਰੀ ਕਮੇਟੀ ਅੱਜ ਤੋਂ ਸ਼ੁਰੂ ਕਰਨ ਜਾ ਰਹੀ ਸੀ ਆਪਣੀ ਡਰਾਈਵ। ਤੁਹਾਨੂੰ ਲੱਗ ਰਿਹਾ ਕਿ sukhbir badal ਕਿਤੇ ਨਾ ਕਿਤੇ ਆਪਣਾ ਤਾਣਾ ਬਾਣਾ ਦੁਬਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਪ੍ਰੈਸ਼ਰਾਈਜ਼ ਕਰਨ ਦੀ ਕਰਕੇ ਦੁਬਾਰਾ, ਜਿਵੇਂ ਇਲਜ਼ਾਮ ਪਹਿਲਾਂ ਵੀ ਲੱਗਦਾ ਕਿ sgpc ਨੂੰ ਇਹੀ ਕੰਟਰੋਲ ਕਰਦਾ ਹੈ, ਕਰਕੇ ਦੁਬਾਰਾ ਪੋਲੀਟੀਕਲੀ ਆਪਣੇ ਆਪ ਨੂੰ ਦੁਬਾਰਾ ਸਟਰੋਂਗ ਕਰਨਾ ਚਾਹੁੰਦਾ ਹੈ?
ਨਹੀਂ, ਉਹ ਤਾਂ ਸਪਸ਼ਟ ਹੀ ਹੈ ਨਾ ਭਾਈ ਸਾਹਿਬ ਜੀ ਵੀ sukhbir badal ਹੋਣਾ ਨੇ ਇਹ ਗਲਤੀਆਂ ਨੂੰ ਬਾਰ-ਬਾਰ ਕੀਤਾ ਤੇ ਬਾਰ-ਬਾਰ ਦੁਹਰਾ ਰਹੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਨੇ ਆਪਣੀ ਸਿਆਸੀ ਜ਼ਮੀਨ ਨੂੰ ਬਚਾਉਣ ਦੇ ਲਈ, ਸਿਆਸੀ ਜ਼ਮੀਨ ਬਣਾਉਣ ਦੇ ਲਈ ਵਰਤਿਆ।
ਜੀ।
ਤੇ ਕਿਤੇ ਨਾ ਕਿਤੇ ਇਹਨਾਂ ਨੇ ਜਿਵੇਂ ਸਰਸਿਆਂ ਨੂੰ ਮਾਫੀਆਂ ਦਵਾਉਣੀਆਂ ਗੁਰਬੇਲ ਸਿੰਘ ਰਾਹੀਂ, ਉਦੋਂ ਵੀ ਸ਼੍ਰੀ akal takth sahib ਜੀ ਦੀ ਇਹਨਾਂ ਨੇ ਸ਼ਾਖ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਲੋਕਾਂ ਦੇ ਕਰਕੇ ਚੰਦ ਲੋਕ ਸ਼੍ਰੀ akal takth sahib ਜੀ ਦੀ ਸਰਵਉੱਚਤਾ ਦੇ ਉੱਤੇ ਉਂਗਲ ਚੱਕਣ ਲੱਗ ਗਏ। ਸੋ ਇਹ ਸਾਰੀਆਂ ਗਲਤੀਆਂ ਇਹਨਾਂ ਲੋਕਾਂ ਦੀਆਂ ਤੇ ਇਹਨਾਂ ਲੋਕਾਂ ਦੀਆਂ ਗਲਤੀਆਂ ਤੇ ਗੁਨਾਹਾਂ ਦੇ ਕਰਕੇ ਹੀ ਅੱਜ ਜਿਹੜਾ ਵਾ akali dal ਹਾਸ਼ੀਏ ਦੇ ਉੱਤੇ ਆ ਤੇ ਇੰਨਾ ਵੱਡਾ ਜਿਹੜਾ ਵਾ ਉਹ ਪੰਥ ਦਾ ਰੋਹ ਰੋਹ ਆ ਜਿਹੜਾ ਉਹ ਝੱਲਣਾ ਪੈ ਰਿਹਾ। ਉਹ ਤਾਂ ਸਾਰਾ ਕੁਝ ਕਲੀਅਰ ਹੀ ਹੈ ਭਾਈ ਸਾਹਿਬ ਜੀ।
ਜੀ, ਪਰ ਦੋ ਦਸੰਬਰ ਦੇ ਜੋ ਹੁਕਮਨਾਮੇ ਹੋਏ ਸਨ ਉਹਦੇ ਵਿੱਚ sukhbir badal ਜਾਂ ਹੋਰ ਅਕਾਲੀ ਲੀਡਰਾਂ ਨੇ ਵੀ ਆਪਣੀ ਗੁਨਾਹ ਤਾਂ ਕਬੂਲੇ ਸਨ, ਪਰ ਕੀ ਜਿਸ ਤਰ੍ਹਾਂ ਦੀ ਘਟਨਾਵਾਂ ਉਸ ਤੋਂ ਬਾਅਦ ਵੀ ਹੋਈਆਂ, ਪੰਥ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਜੋ akali dal ਦੇ ਲੀਡਰ ਹੈ ਉਹਨਾਂ ਨੂੰ ਮਾਫ ਕਰ ਦੇਵੇਗਾ?
ਨਹੀਂ, ਬਿਲਕੁਲ ਨਹੀਂ ਜੀ। ਮਾਫ ਕਰਨ ਵਾਲੀ ਜਿਹੜੀ ਗੱਲ ਆ ਉਹ ਕੋਈ ਨਹੀਂ ਹੈਗੀ, ਨਾ ਹੋਣੀ ਆ ਵੀ, ਕਿਉਂਕਿ ਇਹਨਾਂ ਲੋਕਾਂ ਦੇ ਵੱਲੋਂ ਬਾਰ-ਬਾਰ ਜਿਹੜੀਆਂ ਗਲਤੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਉਹ ਇਹ ਨਾ ਤਾਂ ਮਾਫੀ ਦੇ ਲਾਇਕ ਨੇ ਤੇ ਨਾ ਇਹ ਹੋਣੀਆਂ ਨੇ, ਮਾਫ ਹੋਣੀਆਂ ਨਹੀਂ।
ਜੀ, ਜੀ
ਇਹ ਇਸ ਤਰੀਕੇ ਨਾਲ ਹੱਥ ਪੈਰ ਨੇ ਇਹਨਾਂ ਵੱਲੋਂ ਮਾਰੇ ਜਾ ਰਹੇ ਨੇ ਪਰ ਇਹ ਮੈਂ ਤੁਹਾਨੂੰ ਦੱਸਾਂ ਵੀ ਮਹਾਰਾਜ ਕਿਰਪਾ ਕਰਨ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਜੋ ਦੇਖ ਰਿਹਾ, ਜੋ ਆਪਣੇ ਸਾਹਮਣੇ ਨੇ ਮਹਾਰਾਜ ਦੀ ਕਿਰਪਾ ਨਾਲ ਸਮਾਂ ਬਣ ਰਿਹਾ ਉਹ ਬੜਾ ਕਲੀਅਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਕਰ ਸਿਆਸੀ ਮੈਦਾਨ ਦੇ ਵਿੱਚ ਰਹਿੰਦੇ ਨੇ, ਕਿਉਂਕਿ ਇਹ ਤਾਂ ਉਹਨਾਂ ਦੀ ਨਿੱਜੀ ਸੋਚ ਆ, ਕਿਉਂਕਿ ਐਮਪੀ ਤਾਂ ਉਹਨਾਂ ਨੂੰ ਬਣਾਇਆ, ਪੰਥ ਨੇ ਬਣਾਇਆ, ਉਹਨਾਂ ਦੇ ਉਹਨਾਂ ਦੀ ਜੋ ਉਹਨਾਂ ਦੀ ਕੁਰਬਾਨੀ ਆ, ਜੋ ਉਹਨਾਂ ਦੀਆਂ ਸੇਵਾਵਾਂ ਨੇ, ਉਹਨੂੰ ਦੇਖਦੇ ਹੋਏ ਆ।
ਜੀ। ਜੀ। ਜੀ ਜੀ। ਜੀ, ਜੀ ਜੀ, ਜੀ। ਜੀ।
ਤੇ ਜੇਕਰ ਉਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਸਰਵਾਈਵ ਕਰਦੇ ਨੇ ਤੇ ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਬਦਲਾਅ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਆਊਗਾ ਪੰਜਾਬ 'ਚ।
ਜੀ। ਜੀ, ਲੇਕਿਨ ਅ- ਅਕਾਲੀ ਜੀ ਸਤਾਈ ਤੱਕ ਤਾਂ ਆਪਾਂ ਬਿਲਕੁਲ ਆਪਾਂ ਨੂੰ ਉਮੀਦ ਹੈ ਕਿ ਚਲੋ ਉਸ ਸਮੇਂ ਤੱਕ ਭਾਈ ਸਾਹਿਬ ਬਾਹਰ ਵੀ ਆ ਜਾਣਗੇ ਤੇ ਪੋਲੀਟੀਕਲੀ ਵੀ ਐਕਟਿਵ ਹੋਣਗੇ, ਲੇਕਿਨ ਜੋ ਹੁਣ ਸਮੇਂ ਹੁਣ ਦਾ ਚੱਲ ਰਿਹਾ ਉਸ ਦੇ ਵਿੱਚ ਵੀ ਦੇਖੋ ਸਿੱਖ ਸੰਗਤਾਂ ਵਿੱਚ ਵੀ ਕਾਫੀ ਦੁਬਿਧਾ ਵਿੱਚ ਇਸ ਸਮੇਂ ਲੱਗ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਧਾਮੀ ਜੀ ਪਹਿਲਾਂ ਜਾਂਦੇ ਨੇ ਵਾਪਸ ਆ ਜਾਂਦੇ ਨੇ ਤੇ ਪਰ ਜਥੇਦਾਰਾਂ ਨੂੰ ਅ, ਆਪਣੇ ਅਹੁਦੇ ਤੋਂ ਸੇਵਾ ਮੁਕਤ ਕੀਤਾ ਜਾਂਦਾ ਹੈ, ਤੇ ਪੰਥ ਵਿੱਚ ਖਾਸ ਕਰਕੇ ਜੋ ਇੰਨੀ ਘਟਨਾਵਾਂ ਹੋ ਰਹੀਆਂ ਨੇ, ਸਿੱਖ ਸੰਗਤਾਂ ਖਾਸ ਕਰਕੇ ਐਨ ਆਰ I ਸੰਗਤਾਂ ਵਿੱਚ ਵੀ ਜਿਹੜੀ ਦੁਬਿਧਾ ਹੈ ਕਿ ਉਹ ਕਿਸ ਪਾਸੇ ਨੂੰ ਜਾਣ, ਕਿਸ ਪਾਸੇ ਨੂੰ ਮੰਨਣ ਕਿ ਸਹੀ ਪਾਸਾ ਹੋ ਰਿਹਾ ਹੈ ਜਾਂ ਐਕਚੁਅਲ ਵਿੱਚ ਜਿਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਉਹ ਪੰਥ ਦੇ ਨਾਲ ਖੜਨ ਕਿ ਨਾ ਖੜਨ।
ਇਹ ਵੇਖੋ ਜੀ, ਜਿਹੜੀ ਸਿੱਖ ਸੰਗਤ ਆ ਨਾ ਜੀ, ਬਹੁਤ ਸਿਆਣੀ ਆ ਤੇ ਪੰਥ ਨੂੰ ਪਤਾ ਹੀ ਆ ਕਿ ਬਾਦਲਾਂ ਦਾ ਰੋਲ ਹੁਣ ਤੱਕ ਕੀ ਆ, ਭਾਵੇਂ ਉਹ ਵੱਡਾ ਬਾਦਲ ਸੀ, ਭਾਵੇਂ ਉਹ ਸੁਖਬੀਰ ਆ, ਤੇ ਜਿਹੜੇ ਵੀ ਲੋਕ ਬਾਦਲਾਂ ਦੇ ਨਾਲ ਰਲ ਕੇ ਚੱਲਦੇ ਨੇ, ਭਾਵੇਂ ਉਹ ਲੰਗਾਹ ਵਰਗੇ ਨੇ ਜਾਂ ਹੋਰ ਜਿਹੜੇ ਵੀ ਹੈਗੇ ਨੇ, ਉਹ ਤਾਂ ਸੰਗਤ ਦੇ ਸਾਹਮਣੇ ਹੀ ਆ ਜੀ ਸਾਰਾ ਸ਼ੀਸ਼ਾ।
ਜੀ ਜੀ ਜੀ
ਸੰਗਤ ਨੂੰ ਸਾਰੀ ਸੋਝੀ ਆ ਤੇ ਸੰਗਤ ਨੇ ਫੈਸਲਾ ਸਹੀ ਹੋ ਲੈਣਾ ਵਾ, ਇਹ ਤੇ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ,
ਪਰ ਜਿਹੜੀ ਬਾਦਲਾਂ ਤਾਂ ਅਸਲ ਵਿੱਚ ਬਾਦਲਾਂ ਤਾਂ ਇਹ ਚਾਹੀਦਾ ਵੀ ਜਿੰਨੀਆਂ ਗਲਤੀਆਂ ਗੁਨਾਹ ਇਹਨਾਂ ਨੇ ਕੀਤੇ ਆ, ਉਹ ਤਾਂ ਚੁੱਪ ਕਰਕੇ ਤੇ ਹੱਥ ਜੋੜ ਕੇ ਤੇ ਪੰਥ ਨੂੰ ਫਤਿਹ ਬੁਲਾ ਕੇ ਤੇ ਘਰੇ ਬਹਿ ਜਾਣ ਜੇ ਸਿਆਣੇ ਹੋਣ ਤਾਂ ਪਰ ਜਿਹੜੀ ਇਹ ਬਾਰ-ਬਾਰ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਨੇ, ਛਾਲਾਂ ਮਾਰ ਰਹੇ ਨੇ ਵੀ ਅਸੀਂ ਦੁਬਾਰਾ ਆਪਣੀ ਜਿਹੜੀ ਸਿਆਸੀ ਹਨਾ ਉਹ ਹੈਗੀ ਆ ਉਹਨੂੰ ਕਾਮਯਾਬ ਕਰ ਲਈਏ, ਉਹ ਹੋਣਾ ਨਹੀਂ, ਉਹ ਨਹੀਂ ਹੋਣਾ, ਕਿਉਂਕਿ ਇਹਨਾਂ ਨੇ ਜਿਹੜੇ ਗੁਨਾਹ ਕੀਤੇ ਨੇ ਉਹ ਬਹੁਤ ਵੱਡੇ ਨੇ ਤੇ ਸਭ ਤੋਂ ਵੱਡਾ ਗੁਨਾਹ ਇਹਨਾਂ ਦਾ ਗੁਰੂ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਣਾ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਸਿੰਘਾਂ ਨੂੰ ਸ਼ਹੀਦ ਕਰਨਾ ਵਾ।
ਜੀ।
ਇਸ ਤੋਂ ਹੋਰ ਤੇ ਵੱਡੇ ਗੁਨਾਹ ਮੈਨੂੰ ਲੱਗਦਾ ਹੋਰ ਕੋਈ ਹੈਗੇ ਹੀ ਨਹੀਂ।
ਬਿਲਕੁਲ।
ਤੇ ਉਹਨਾਂ ਗੁਨਾਹਾਂ ਤੋਂ ਇਹ ਜੇ ਆਖਣ ਵੀ ਅਸੀਂ ਬਚ ਜਾਂਗੇ ਤੇ ਉਹਨਾਂ ਕੋਲ ਬਚਿਆ ਨਹੀਂ ਜਾਣਾ।
ਜੀ ਬਿਲਕੁਲ। ਅਕਾਲੀ ਜੀ, ਇਸ ਪੂਰੇ ਮਾਮਲੇ ਦੇ ਵਿੱਚ ਜੋ ਘਟਨਾਕ੍ਰਮ ਪਿਛਲੇ ਸਮੇਂ ਵਿੱਚ ਹੋ ਰਿਹਾ ਜਾਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਲੱਗਦਾ ਕੀ ਹੋ ਸਕਦਾ, ਕੋਈ ਪੰਥ ਨੂੰ ਤੁਸੀਂ ਕੋਈ ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਬੇਨਤੀ ਹੈ ਜੀ ਵੀ ਅਸੀਂ ਇਕਮੁੱਠ ਹੋ ਕੇ ਚੱਲੀਏ, ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਚੱਲੀਏ ਚੜ੍ਹਦੀ ਕਲਾ ਦੇ ਨਾਲ, ਤਾਂ ਕਿ ਜੇ ਸਾਡੇ ਆਉਣ ਵਾਲੇ ਹਾਲਾਤ ਨੇ ਉਹਨਾਂ ਨੂੰ ਸੁਧਾਰ ਸਕੀਏ ਤੇ ਆਪਣਿਆਂ ਦੇ ਨਾਲ ਖੜੀਏ, ਆਪਣਿਆਂ ਦੀ ਬਾਹਾਂ ਫੜੀਏ, ਕਿਉਂਕਿ ਸਾਡੇ ਇਸ ਸਮੇਂ ਜੋ ਸਾਡਾ ਆਲਾ ਦੁਆਲਾ ਵਾ, ਜੋ ਸਾਡਾ ਸਿਸਟਮ ਆ, ਉਹ ਬਹੁਤ ਘਾਤਕ ਆ, ਖਤਰਨਾਕ ਆ। ਬਹੁਤ ਵੱਡੀ ਸਿਧਾਂਤਕ ਘੇਰਾਬੰਦੀ ਜਿਹੜੀ ਆ ਉਹ ਹੋ ਰਹੀ ਆ ਪੰਥ ਦੀ। ਸਾਡੀ ਨੌਜਵਾਨੀ ਪਤਿਤ ਪਾਣੀ ਦਾ ਨਸ਼ੇ ਦਾ ਸ਼ਿਕਾਰ ਆ, ਪ੍ਰਵਾਸ ਦਾ ਸ਼ਿਕਾਰ ਆ, ਤੇ ਸਾਨੂੰ ਲੋੜ ਆ ਵੀ ਅਸੀਂ ਸਾਰੇ ਹੀ ਜਿਹੜੇ ਜਿੰਨੇ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹ ਇੱਕ ਦੂਜੇ ਨਾਲ ਮੋਢਾ ਜੋੜ ਮੋਢੇ ਨਾਲ ਮੋਢਾ ਜੋੜ ਕੇ ਖੜਨ ਤੇ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਬਿਹਤਰੀ ਲਈ ਜਿਹੜੇ ਯਤਨ ਕਰਨ ਜੀ।
ਜੀ ਬਿਲਕੁਲ। ਅਕਾਲੀ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਤੁਸੀਂ ਹੁਣੇ ਜੋ ਪਰਮਜੀਤ ਸਿੰਘ ਅਕਾਲੀ ਨੂੰ ਸੁਣਿਆ, ਉਹ ਵੀ ਕਹਿ ਰਹੇ ਸਨ ਕਿ ਪੰਥ ਦੀ ਚੜ੍ਹਦੀ ਕਲਾ ਲਈ ਸਾਰੀ ਸੰਗਤਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ, ਤਾਂ ਹੀ ਆਉਣ ਵਾਲੇ ਸਮੇਂ ਵਿੱਚ ਇੱਕ ਬਦਲਾਵ ਆ ਸਕਦਾ। ਲੇਕਿਨ ਦੂਜੇ ਪਾਸੇ ਹੀ ਧਾਮੀ ਜੀ ਨੇ ਹੁਣ ਆਪਣਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ ਤੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਦੁਬਾਰਾ sgpc ਦੇ ਪ੍ਰਧਾਨ ਵਜੋਂ ਅਹੁਦਾ ਸਾਂਭ ਲੈਣਗੇ। ਉੱਥੇ ਹੀ ਪੰਜ ਮੈਂਬਰੀ ਕਮੇਟੀ ਨੇ ਵੀ ਅੱਜ ਆਪਣੀ ਜੋ akali dal ਦੀ ਮੈਂਬਰਸ਼ਿਪ ਡਰਾਈਵ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ। ਚਾਹੇ akali dal ਜੋ ਬਾਦਲ ਧੜਾ ਹੈ ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਜੋ ਡਰਾਈਵ ਚੱਲ ਰਹੀ ਹੈ ਬਿਲਕੁਲ ਬੇਬੁਨਿਆਦੀ ਹੈ ਅਤੇ ਕਿਤੇ ਨਾ ਕਿਤੇ ਕਹਿ ਰਹੇ ਕਿ ਬੀਜੇਪੀ ਵੱਲੋਂ ਜਾਂ ਦਿੱਲੀ ਦੇ ਬੈਠੇ ਜੋ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਵੱਲੋਂ ਕੰਟਰੋਲ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।